ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ, ਤੇ ਕਾਫੀ ਭੈਣਾਂ ਦੀ ਡਿਮਾਂਡ ਸੀਗੀ ਇਹ ਸੂਟਾਂ ਦੀ, ਤੇ ਪਿਓਰ ਜਾਰਜੱਟ ਦੇ ਸੂਟ ਨੇ, ਫੁੱਲ ਪਿਓਰ। ਚਲੋ ਆਪਾਂ ਬਾਹਲਾ ਟਾਈਮ ਨਹੀਂ ਵੇਸਟ ਕਰਦੇ ਹੈਗੇ, ਤੁਹਾਨੂੰ ਮੈਂ ਪਹਿਲਾਂ ਹੀ ਸੂਟ ਦਿਖਾ ਦਿੰਦੀ ਹੈਗੀ। ਦੇਖੋ, ਆਲ ਓਵਰ ਸੂਟ ਨੇਗੇ। ਬਾਹਲੀਆਂ ਭੈਣਾਂ ਦੀ ਡਿਮਾਂਡ ਸੀਗੀ ਵੀ ਆਲ ਓਵਰ ਸੂਟ ਲੈ ਕੇ। ਫੁੱਲ ਪਿਓਰ ਜਾਰਜੱਟ ਹੈ, ਚਾਰ ਹਜ਼ਾਰ ਇਹਨਾਂ ਦਾ ਪ੍ਰਾਈਸ ਹੈਗਾ ਤੇ ਇਹ ਵੀ ਟੀਸਟਾ ਦੀ ਹੈਗੀ, ਬਿਲਕੁਲ ਫੁੱਲ ਪਿਓਰ ਕੱਪੜਾ ਹੈਗਾ ਜਾਰਜੱਟ ਦਾ। ਜਿਹੜੀਆਂ ਭੈਣਾਂ ਆਪਾਂ ਪਿਛਲੀਆਂ ਸਰਦੀਆਂ ਦੇ ਵਿੱਚ ਹੈਂਡ ਵਰਕ ਕੀਤਾ ਸੀ ਨਾ ਫੁੱਲ ਪਿਓਰ ਤੇ, ਉਹ ਵਾਲਾ ਸਟੱਫ ਹੈਗਾ। ਦੇਖੋ, ਚਾਰ ਹਜ਼ਾਰ ਇਹਨਾਂ ਦਾ ਪ੍ਰਾਈਸ ਹੈ। ਫਟਾਫਟ ਆਪਣਾ ਆਰਡਰ ਕਰਕੇ ਤੁਸੀਂ ਸੂਟ ਰਖਵਾ ਲਿਓ। ਆਲ ਓਵਰ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਤੁਸੀਂ ਲੈ ਸਕਦੇ ਹੋ। ਸਿਲਾਈ ਕਰਵਾ ਕੇ ਵੀ ਮੰਗਵਾ ਲਓ, ਬਿਨਾਂ ਸਿਲਾਈ ਤੋਂ ਵੀ ਮੰਗਵਾ ਲਓ। ਕਲਰ ਤੁਹਾਨੂੰ ਸਾਰੇ ਹੀ ਸੋਹਣੇ ਮਿਲਣਗੇ ਇਹਦੇ ਵਿੱਚ। ਦੇਖੋ ਜੀ, ਇਹ ਵੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਬਿਨਾਂ ਦੁਪੱਟੇ ਤੋਂ ਨੇਗੇ। ਜੇ ਤੁਹਾਨੂੰ ਦੁਪੱਟੇ ਵੀਡੀਓ ਦੇ ਵਿੱਚ ਸ਼ੋਅ ਹੋਣਗੇ ਤਾਂ ਮੈਂ ਉਹਦੇ ਨਾਲ ਪ੍ਰਾਈਸ ਦੱਸੂੰਗੀ। ਹੁਣ ਮੈਂ ਤੁਹਾਨੂੰ ਇਹਦੇ ਨਾਲ ਕੋਈ ਦੁਪੱਟਾ ਨਹੀਂ ਹੈਗਾ, ਬਿਨਾਂ ਦੁਪੱਟੇ ਤੋਂ ਪ੍ਰਾਈਸ ਦੱਸ ਰਹੀ ਹੈਗੀ। ਤੇ ਇਹਦੇ ਨਾਲ ਚੁੰਨੀ ਵਗੈਰਾ ਤੁਸੀਂ ਲਗਵਾ ਸਕਦੇ ਹੋਗੇ ਆਪਣੀ ਚੁਆਇਸ ਅਨੁਸਾਰ। ਹਰ ਤਰ੍ਹਾਂ ਦਾ ਦੁਪੱਟਾ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਚਾਰ ਹਜ਼ਾਰ ਪ੍ਰਾਈਸ ਹੈ ਇਹਨਾਂ ਦਾ। ਦੇਖੋ, ਇਹ ਵੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਨਾ ਲਾਈਟ ਡਾਰਕ ਨੇ ਨਾ ਲਾਈਟ ਨੇਗੇ, ਸੋਬਰ ਜਿਹੇ ਕਲਰ ਨੇਗੇ। ਦੇਖੋ, ਤੁਸੀਂ ਲੈ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਭੇਜਿਓ ਜੀ। ਥੋੜਾ ਜਿਹਾ ਜਦੋਂ ਸਕਰੀਨਸ਼ਾਟ ਭੇਜਦੇ ਹੁੰਦੇ ਨਾ, ਤੁਸੀਂ ਦੂਰੋਂ ਭੇਜਿਆ ਕਰੋ, ਬਾਹਲਾ ਜ਼ੂਮ ਨਾ ਕਰਕੇ ਨਾ ਭੇਜਿਆ ਕਰੋ, ਮੈਨੂੰ ਪ੍ਰਿੰਟ ਨਹੀਂ ਸਮਝ ਲੱਗਦਾ ਫਿਰ। ਚਾਰ ਹਜ਼ਾਰ ਚਾਰ ਹਜ਼ਾਰ ਪ੍ਰਾਈਸ ਹੈ ਇਹਦਾ ਵੀ। ਟੀਸਟਾ ਦੀ ਕਲੈਕਸ਼ਨ ਹੈ ਇਹ ਵਾਲੀ ਵੀ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਤੁਸੀਂ ਰਾਣੀ ਕਲਰ ਦਾ, ਜਿੱਦਾਂ ਹਮ ਰੋਜ਼ ਰੈੱਡ ਹੈਗਾ ਨਾ, ਇਹ ਪਿੰਕ ਹੈਗਾ, ਇਹਦੇ ਨਾਲ ਤੁਸੀਂ ਇਹਦੇ ਨਾਲ ਦੁਪੱਟਾ ਰਖਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣੀ ਆ, ਉਹ ਵੀ ਕਰਵਾ ਸਕਦੇ ਹੋਗੇ ਸਾਡੇ ਕੋਲੋਂ। ਦੇਖੋ ਜੀ, ਚੈੱਕ ਕਰ ਸਕਦੇ ਹੋਗੇ, ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਅੱਜ ਵਾਲੀ ਕਲੈਕਸ਼ਨ ਪਿਓਰ ਦੇ ਵਿੱਚ ਨੇਗੇ। ਇਹ ਮੇਰੇ ਰੈੱਡ ਸੂਟ ਨਾਲ ਦਾ ਸੂਟ ਹੈ ਜੀ, ਸੇਮ ਤਾਂ ਨਹੀਂ ਹੈਗਾ, ਇਹਦੇ ਵਿੱਚ ਇੱਕ ਕਲਰ ਰਹਿ ਗਿਆ ਸ਼ਾਇਦ ਹੁਣ ਅਵੇਲੇਬਲ, ਫਰੋਜ਼ੀ ਕਲਰ। ਦੇਖੋ, ਇਹ ਆਪਾਂ ਬਾਜੂ ਤੇ ਵਰਕ ਕਰਵਾਇਆਗਾ ਔਰਗੈਂਜ਼ਾ ਦਾ ਪੈਚ ਲਗਾ ਕੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਕਈ ਵਾਰ ਸੂਟ ਜਲਦੀ ਦੇ ਵਿੱਚ ਹੁੰਦੇ ਨੇਗੇ, ਨਹੀਂ ਵੀ ਵੀਡੀਓ ਦੇ ਵਿੱਚ ਸਾਡੇ ਤੋਂ ਸ਼ੋਅ ਹੁੰਦੇ ਹੈਗੇ। ਦੇਖੋ, ਇਹਦੇ ਨਾਲ ਦਾ ਫਰੋਜ਼ੀ ਸੂਟ ਹੈਗਾਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਇਸ ਤਰ੍ਹਾਂ ਕਰਵਾ ਸਕਦੇ ਹੋਗੇ। ਇਹਨਾਂ ਨੇ ਘੇਰਾ ਨਹੀਂ ਕਰਵਾਇਆ ਹੈਗਾ। ਆ ਵੀ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਡਾਰਕ ਗ੍ਰੀਨ ਕਲਰ ਹੈਗਾ। ਦੇਖੋ, ਮਲਬੂ ਸਿਲਕ ਦੇ ਸੂਟ ਨੇਗੇ, ਸਾਢੇ ਪੰਦਰਾਂ ਸੌ ਇਹਨਾਂ ਦਾ ਪ੍ਰਾਈਸ ਹੈਗਾ। ਇਹ ਵੀ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਅਸੀਂ ਖੁਦ ਮਤਲਬ ਟਰਾਈ ਕੀਤਾ ਹੋਇਆ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ ਇਹ ਵੀ। ਇਹ ਤੇ ਭੈਣਾਂ ਨੇ ਹੈਂਡ ਵਰਕ ਵੀ ਕਰਾਏ ਨੇਗੇ, ਤੁਸੀਂ ਮਸ਼ੀਨ ਵਰਕ ਕਰਵਾਉਣਾ ਕਰਵਾ ਸਕਦੇ ਹੋ। ਹਜੇ ਮੈਂ ਉਹਨਾਂ ਦੇ ਸੂਟ ਕਟਿੰਗ ਕਰਨੇ ਨੇਗੇ। ਪਹਿਲਾਂ ਵੀਡੀਓ ਪਾਈ ਸੀਗੀ ਆਪਾਂ, ਰੋਲ ਸੀਗੇ ਸੂਟਾਂ ਦੇ, ਉਹਦੇ ਵਿੱਚੋਂ। ਆ ਬਲੈਕ ਸੂਟ ਹੈ, ਬਲੈਕ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ, ਤੁਸੀਂ ਲੈ ਸਕਦੇ ਹੋ, ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਤੁਸੀਂ ਸਾਨੂੰ ਕਹਿ ਦਿੰਦੇ ਹੋ ਫੋਟੋ ਪਾ ਦਿਓ, ਫੋਟੋ ਪਾ ਦਿਓ, ਕਈ ਵਾਰ ਨਹੀਂ ਟਾਈਮ ਹੁੰਦਾ, ਉਹਦੇ ਲਈ ਸੌਰੀ ਹੈ ਨਾ। ਤੇ ਤੁਸੀਂ ਵੀਡੀਓ ਦੇਖ ਲਿਆ ਕਰੋ ਜੀ ਡੇਲੀ, ਆਪਾਂ ਡੇਲੀ ਵੀਡੀਓ ਪਾਉਂਦੇ ਆਂਗੇ। ਨਾਲ ਹੈਗੀ ਆ ਬਲੈਕ ਬਾਟਮ, ਇਹਦੇ ਤੁਸੀਂ ਵਰਕ ਕਰਵਾਓਗੇ ਨਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਬਲੈਕ ਦੇ ਉੱਪਰ ਵਰਕ। ਤੇ ਬਾਟਮ ਤੇ ਕਰਵਾ ਲਓ, ਬਾਜੂ ਤੇ ਕਰਵਾ ਲਓ। ਵਰਕ ਦਾ ਡਿਜ਼ਾਈਨ ਹੈ ਜਿਹੜਾ, ਇਹ ਫਲਾਰ ਨੇਗੇ, ਇਹਨਾਂ ਦਾ ਹੀ ਕੁਛ ਨਾ ਕੁਛ ਡਿਜ਼ਾਈਨ ਬਣ ਜਾਊਗਾ, ਤੁਸੀਂ ਕਰਵਾ ਸਕਦੇ ਹੋ। ਲਾਸਟ ਹੈਗਾ ਇਹਦੇ ਵਿੱਚ ਪਰਪਲ ਕਲਰ ਦਾ ਸੂਟ। ਦੇਖੋ ਜੀ, ਕਲਰ ਸਾਰੇ ਹੀ ਸੋਹਣੇ ਨੇ। ਕਈ ਭੈਣਾਂ ਡਾਰਕ ਕਲਰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਡਾਰਕ ਕਲਰ ਦੇ ਸੂਟ ਪਰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਨਾਲ ਹੈਗੀ ਹੈਗੀ ਪਰਪਲ ਬਾਟਮ।
ਇਹਦੇ ਨਾਲ ਜਿਹੜੀਆਂ ਤੁਸੀਂ ਚੁੰਨੀਆਂ, ਦੁਪੱਟੇ ਵਗੈਰਾ ਰਖਵਾਓਗੇ, ਉਹ ਤੁਸੀਂ ਮਸਲੀਨ ਦਾ ਰਖਵਾਇਓ, ਕਿਉਂਕਿ ਇਹ ਮਸਲੀਨ ਹੁੰਦਾ ਫੈਬਰਿਕ ਮਲਬੂ ਸਿਲਕ ਦੇ ਵਿੱਚ। ਤੇ ਇਹਦੇ ਨਾਲ ਤੁਸੀਂ ਜਿਹੜੇ ਚੁੰਨੀਆਂ ਨੇ ਮਸਲੀਨ ਦੇ ਰਖਵਾਇਓ। ਟਾਈ ਐਂਡ ਡਾਈ ਕਹੋਗੇ ਤੁਸੀਂ ਤਾਂ ਆਪਾਂ ਟਾਈ ਐਂਡ ਡਾਈ ਬਣਾ ਕੇ ਦੇਵਾਂਗੇ ਤੁਹਾਨੂੰ। ਜੇ ਤੁਸੀਂ ਇੱਕ ਬੇਸ ਦਾ ਕਹੋਗੇ, ਇੱਕ ਬੇਸ ਦਾ ਕਹਾਂਗੇ। ਪਰ ਜਿੰਨੇ ਕਲਰ ਪਵਾਉਂਗੇ ਹਨਾ, ਹਰ ਇੱਕ ਕਲਰ ਦਾ ਪਰ ਕਲਰ ਦਾ ਸੌ ਰੁਪਈਆ ਹੈਗਾ। ਜਿੰਨੇ ਕਲਰ ਪਵਾਉਂਗੇ, ਦੋ, ਤਿੰਨ, ਇੱਕ ਇੱਕ ਦਾ ਤਾਂ ਚਲੋ ਸੌ ਹੋ ਹੀ ਗਿਆ। ਜਿੰਨੇ ਕਲਰ ਤੁਸੀਂ ਪਵਾਉਂਗੇ, ਫਿਰ ਇੱਕ ਕਲਰ ਦਾ ਸੌ ਰੁਪਈਆ ਹੈਗਾ। ਦੇਖੋ, ਚੁੰਨੀ ਦੇ ਵਿੱਚ ਜੇ ਤਿੰਨ ਕਲਰ ਪੈਂਦੇ ਨੇ ਤਾਂ ਤਿੰਨ ਸੌ ਹੋ ਗਿਆ, ਤਿੰਨ ਸੌ ਰੁਪਈਆ ਹੋ ਗਿਆ ਹਨਾ। ਪਰ ਜਿਹੜੇ ਕਲਰ ਹੋਣਗੇ ਕੈਮੀਕਲ ਹੋਣਗੇ, ਵੀ ਇਦਾਂ ਨਹੀਂ ਹੈਗਾ। ਜਦੋਂ ਤੁਸੀਂ ਦੁਪੱਟਾ ਵਾਸ਼ ਕਰਨਾ ਹੈਗਾ ਤਾਂ ਉਹਨੂੰ ਸ਼ੈਂਪੂ ਦੇ ਵਿੱਚ ਕਰਨਾ ਹੈਗਾ। ਜ਼ਿਆਦਾਤਰ ਦੁਪੱਟਾ ਟਾਈ ਐਂਡ ਡਾਈ ਤੁਸੀਂ ਡਿਪ ਕਰਕੇ ਨਹੀਂ ਰੱਖਣਾ, ਕਿਉਂਕਿ ਉਹ ਮਿਕਸ ਹੋ ਜਾਂਦਾ। ਨਾਲ ਦੀ ਨਾਲ ਤੁਸੀਂ ਹਲਕਾ ਜਿਹਾ ਮਲ ਕੇ ਹਨਾ, ਫਿਰ ਤੁਸੀਂ ਸੁੱਕਣਾ ਪਾ ਦੇਣਾ ਗਾ, ਕੋਈ ਸੁਕਾ ਕੇ ਨਾ ਪਾਇਓ, ਇਸ ਤਰ੍ਹਾਂ ਹੀ ਹਨਾ ਉਹ ਕਰਿਓ। ਤੇ ਜ਼ਿਆਦਾ ਭੈ ਕਈ ਭੈਣਾਂ ਚੁੰਨੀ ਨੂੰ ਕਾਫੀ ਟਾਈਮ ਤੱਕ ਉਹ ਕਰੀ ਜਾਂਦੀਆਂ ਨੇਗੀਆਂ, ਡੋਬੀ ਰੱਖਦੀਆਂ ਨੇ। ਸਰਫ ਦੇ ਵਿੱਚ ਨਾ ਧੋਏ, ਸ਼ੈਂਪੂ ਦੇ ਵਿੱਚ ਧੋਇਆ ਕਰੋ ਟਾਈ ਐਂਡ ਡਾਈ ਦੁਪੱਟੇ। ਹਰ ਇੱਕ ਦੁਪੱਟਾ ਹੀ ਸ਼ੈਂਪੂ ਦੇ ਵਿੱਚ ਧੋ ਲਿਆ ਕਰੋ ਤੁਸੀਂ ਚਾਹੇ, ਤੇ ਉਹ ਕਲਰ ਨਹੀਂ ਫਿਰ ਮਿਕਸ ਹੋ ਜਾਂਦੇ ਹੁੰਦੇ ਨੇ। ਜਿੰਨੇ ਕਲਰ ਤੁਸੀਂ ਚੁੰਨੀ ਦੇ ਵਿੱਚ ਕਹੋਗੇ, ਓਨੇ ਪਰ ਕਲਰ ਦਾ ਸੌ ਸੌ ਰੁਪਈਆ ਹੈਗਾ। ਤੇ ਮੈਂ ਤੁਹਾਨੂੰ ਦੱਸਤਾ, ਜਿੰਨੇ ਕਹੋਗੇ, ਦੋ ਪਵਾਓ, ਤਿੰਨ ਪਵਾਓ, ਬਸ ਓਨੀ ਤੁਹਾਡੀ ਪੇਮੈਂਟ ਹੋ ਜੂਗੀ। ਜਿਹੜੇ ਮਤਲਬ ਸਟਿਚਿੰਗ ਹੈਗੀ, ਸਟਿਚਿੰਗ ਜਿੰਨਾ ਵੀ ਤੁਸੀਂ ਐਕਸਟਰਾ ਮਟੀਰੀਅਲ ਲਵਾਓਗੇ, ਨੈਕ ਦੇ ਉੱਪਰ ਡਿਜ਼ਾਈਨ ਕਰਾਓਗੇ, ਚਾਕਾਂ ਦੇ ਉੱਪਰ ਲੈਸ ਲੱਗੂਗੀ, ਲੈਸ ਦੇ ਤਾਂ ਚਲੋ ਹੋਣਗੇ ਹਨਾ ਪੈਸੇ। ਜਿੰਨਾ ਵੀ ਤੁਸੀਂ ਮਟੀਰੀਅਲ ਕਰਵਾਓਗੇ, ਜਿਵੇਂ ਡਿਜ਼ਾਈਨ ਵਗੈਰਾ, ਜਿਪ ਵਗੈਰਾ, ਹਰ ਇੱਕ ਦੇ ਪੰਜਾਹ ਰੁਪੀਸ ਨੇਗੇ ਸਟਿਚਿੰਗ ਦੇ ਵਿੱਚ। ਤਾਂ ਕਰਕੇ ਸਟਿਚਿੰਗ ਆਪਣੀ ਬਿਲਕੁਲ ਓਕੇ ਹੋਊਗੀ। ਥੋੜ੍ਹਾ ਜਿਹਾ ਮਹਿੰਗਾਈ ਦਾ ਟਾਈਮ ਹੋ ਗਿਆ ਹਨਾ, ਟੇਲਰ ਵੀ ਫਿਰ ਨਹੀਂ ਹਨਾ, ਜਿਹੜਾ ਕੋਈ ਵਧੀਆ ਕਾਰੀਗਰ ਹੋਊਗਾ ਉਹ ਸਸਤਾ ਕੰਮ ਕਦੇ ਨਹੀਂ ਕਰੂਗਾ। ਤੁਸੀਂ ਕਦੇ ਵੀ ਆਪਣੇ ਸ਼ਹਿਰ ਦੇ ਵਿੱਚ ਵੀ ਇਹ ਗੱਲ ਨੋਟ ਕਰ ਲਿਓ, ਜਿਹੜਾ ਵਧੀਆ ਕਾਰੀਗਰ ਹੋਊਗਾ ਉਹਦੇ ਥੋੜ੍ਹੇ ਜਿਹੇ ਹਾਈ ਰੇਟ ਹੀ ਹੋਣਗੇ। ਜਿਹੜੇ ਮੈਂ ਕਾਰੀਗਰ ਰੱਖੇ ਹੋਏ ਨੇਗੇ ਥੋੜ੍ਹੇ ਜਿਹੇ, ਆਪਾਂ ਕੰਮ ਦੀ ਸਫਾਈ ਪਹਿਲਾਂ ਆਪਾਂ ਨੂੰ, ਤੇ ਭੈਣਾਂ ਵੀ ਇਤਰਾਜ਼ ਨਹੀਂ ਕਰਦੀਆਂ ਹੈਗੀਆਂ ਹਨਾ, ਤੇ ਸਾਰੀਆਂ ਸਟਿਚ ਵੀ ਕਰਵਾ ਰਹੀਆਂ ਨੇ, ਕੁਛ ਨਹੀਂ ਸਾਰੇ ਚਲੋ ਕੰਮ ਪਸੰਦ ਆ ਰਿਹਾ ਸਾਰਿਆਂ ਨੂੰ। ਪਰ ਇਹ ਨਹੀਂ ਹੈਗਾ ਵੀ ਕਿਤੋਂ ਵੀ ਜਾਂ ਪਾਈਪਿੰਗ ਇੱਧਰ ਹੋ ਜੂਗੀ, ਲੈਸ ਇੱਧਰ ਹੋ ਜੂਗੀ, ਤੇ ਜਾਂ ਨੈਕ ਦੇ ਵਿੱਚ ਡਿਜ਼ਾਈਨ ਜਾਂ ਪਾਈਪਿੰਗ ਕਿੱਧਰ ਜਾ ਰਹੀ ਆ ਹਨਾ, ਨੈਕ ਨਹੀਂ ਸਹੀ ਬਣ ਰਿਹਾ, ਇਸ ਤਰ੍ਹਾਂ ਕਦੇ ਸਾਡੇ ਕੰਮ ਦੇ ਵਿੱਚ ਨਹੀਂ ਹੋਊਗਾ। ਤੇ ਤੁਸੀਂ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ, ਆਰਡਰ ਦਿੱਤੇ ਨੇਗੇ, ਚਲੋ ਤੁਸੀਂ ਦੇਖ ਲਿਓ ਹਨਾ, ਤੁਸੀਂ ਤਾਂ ਮੇਰੇ ਨਾਲ ਪਹਿਲੀ ਵਾਰ ਹੋਵੋਗੇ। ਜਿਹੜੇ ਬਣ ਕੇ ਜਾ ਰਹੇ ਨੇਗੇ ਉਹਨਾਂ ਨੂੰ ਚਲੋ ਆਪਣੀ ਪਤਾ ਹੀ ਲੱਗ ਗਿਆ ਵੀ ਸਟਿਚਿੰਗ। ਤੇ ਜੇ ਕੋਈ ਵੀ ਤੁਹਾਡੇ ਨਾਪ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਜਿਵੇਂ ਮੋਢਾ ਡਿੱਗਦਾ ਹੁੰਦਾ, ਕੁਝ ਵੀ ਹੁੰਦਾ, ਤੁਸੀਂ ਮੈਨੂੰ ਬਸ WhatsApp ਦੇ ਨੀਚੇ ਮੈਂਸ਼ਨ ਕਰ ਦਿਆ ਕਰੋ ਵੀ ਇੱਥੇ ਸਾਡੇ ਇਹ ਪ੍ਰੋਬਲਮ ਹੈਗੀ, ਕੋਈ ਗੱਲ ਨਹੀਂ, ਉਹ ਆਪਾਂ ਸਹੀ ਕਰ ਦਿਆ ਕਰਾਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਚੁੰਨੀ ਲਗਵਾਉਣੀ ਹੈ ਸੂਟਾਂ ਨਾਲ, ਸਾਨੂੰ ਕਹਿ ਦਿਓ ਵੀ ਸਾਡਾ ਦੀਦੀ ਦੁਪੱਟਾ ਚਾਹੀਦਾ ਨਾਲ, ਇੰਨੇ ਕਲਰ ਦੁਪੱਟੇ ਦੇ ਪਾ ਦਿਓ। ਲੈਸ ਵਗੈਰਾ ਦੀ ਫਿਨਿਸ਼ਿੰਗ ਕਹੋਗੇ, ਲੈਸ ਲਗਵਾਈ ਤੇ ਲੈਸ ਦੀ ਉਹ ਅਲੱਗ ਚਾਰਜਿਸ ਹੁੰਦੇ ਨੇ, ਕਿਉਂਕਿ ਅਸੀਂ ਜਿਹੜੀ ਲੈਸ ਲਗਵਾਈ ਹੈਗੀ ਹਰ ਕਿਤੇ ਸਾਰੇ ਚਾਰਜਿਸ ਲੈਂਦੀ ਨੇਗੇ ਤੇ ਲੈਸ ਦੇ ਵੀ, ਠੀਕ ਹੈ ਜੀ।
ਜਿੰਨੇ ਵੀ ਮੀਟਰ ਲੱਗੂਗੀ ਲੈਸ ਦੀ, ਪਰ ਮੀਟਰ ਕਿੰਨੇ ਰੁਪਏ ਮੀਟਰ ਹੈਗੀ, ਸਾਰੀ ਉਹ ਕਰਕੇ ਫੇਰ ਤੁਹਾਨੂੰ ਮੈਂ ਅੱਜ ਵੀਡੀਓ ਦੇ ਵਿੱਚ ਸਾਰੀ ਇਹ ਡਿਟੇਲ ਦੇਤੀ। ਤੇ ਦੁਪੱਟੇ ਦੀ ਵੀ ਦੱਸਤਾ ਵੀ ਇੰਨਾ ਹੋਊਗਾ, ਸਟਿਚਿੰਗ ਦਾ ਵੀ ਦੱਸਤਾ ਵੀ ਐਕਸਟਰਾ ਮਟੀਰੀਅਲ ਜੋ ਵੀ ਕਰਵਾਉਂਗੇ ਉਹਦੇ ਅਲੱਗ ਚਾਰਜਿਸ ਹੋਣਗੇ, ਕਿਉਂਕਿ ਮਿਹਨਤ ਆਉਂਦੀ ਆ ਹਰ ਇੱਕ ਕੰਮ ਦੇ ਵਿੱਚ, ਹਨਾ। ਤੇ ਚਲੋ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਸਕਰੀਨਸ਼ਾਟ ਭੇਜ ਕੇ ਭੈਣਾਂ ਹਨਾ ਸੂਟ ਤੁਸੀਂ ਆਪਣੇ ਬੁਕਿੰਗ ਕਰਵਾ ਸਕਦੇ ਹੋਗੇ। ਹੋਲਡ ਤੇ ਸੂਟ ਤੁਸੀਂ ਤਾਂ ਰਖਵਾਇਆ ਕਰੋ ਜੇ ਤੁਸੀਂ ਇੱਕ ਅੱਧੇ ਦਿਨ 'ਚ ਪੇਮੈਂਟ ਕਰਦੇ ਹੋ, ਨਹੀਂ ਨਾ ਰਖਵਾਇਆ ਕਰੋ। ਅਸੀਂ ਇੱਕ ਦੋ ਦੇ ਕਈ ਭੈਣਾਂ ਵਿਚਾਰੀਆਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਕਹਿ ਦਿੰਦੇ ਅਸੀਂ ਸੋਲਡ, ਫਿਰ ਅਸੀਂ ਦੂਜੇ ਤੀਜੇ ਦਿਨ ਅਸੀਂ ਦੇ ਦਿੰਦੇ ਹਾਂ ਸੂਟ। ਫਿਰ ਨਹੀਂ ਅਸੀਂ ਸੂਟ ਰੱਖਦੇ ਹੈਗੇ ਕਿਸੇ ਦਾ ਵੀ, ਕਿਉਂਕਿ ਸਾਡਾ ਉਸ ਟਾਈਮ ਦੇ ਵਿੱਚ ਸੋਲਡ ਹੋ ਰਿਹਾ ਹੁੰਦਾ ਹੈਗਾ, ਤੁਸੀਂ ਕਹਿ ਦਿੰਦੇ ਹੋਗੇ ਸਾਡਾ ਹੋਲਡ ਤੇ ਰੱਖ ਦਿਓ। ਅਸੀਂ ਇੱਕ ਅੱਧਾ ਦਿਨ ਦਾ ਟਾਈਮ ਹੁੰਦਾ ਹੈਗਾ, ਜਿਵੇਂ ਅੱਜ ਵੀਡੀਓ ਪਾਈ ਹੈਗੀ, ਕੱਲ੍ਹ ਸ਼ਾਮ ਤੱਕ ਸੂਟ ਹੋਲਡ ਰਹੂਗਾ। ਤੀਜੇ ਦਿਨ ਜੇ ਕੋਈ ਵੀ ਭੈਣ ਦਾ ਮੈਸੇਜ ਆਉਂਦਾ ਜਾਂ ਕਈ ਭੈਣਾਂ ਦੇ ਆਏ ਪਏ ਹੁੰਦੇ ਨੇ ਮੈਸੇਜ, ਸਾਨੂੰ ਸੂਟ ਚਾਹੀਦਾ, ਬਸ ਅਸੀਂ ਦੇ ਦੇਣਾ ਗਾ ਉਹਨਾਂ ਨੂੰ, ਫਿਰ ਨਹੀਂ ਅਸੀਂ ਹੋਲਡ ਤੇ ਰੱਖਣਾ। ਠੀਕ ਹੈ ਜੀ, ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।